ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Amritpal Singh ਦੀ, ਜੋ ਕਿ ਬਈ ਐਮਪੀ ਜੋ ਜਿੱਤੇ ਹੋਏ ਖਡੂਰ ਸਾਹਿਬ ਜੇਲ੍ਹ ਦੇ ਵਿੱਚੋਂ ਇੱਕ ਜੋ ਪੱਤਰ ਲਿਖਿਆ ਗਿਆ ਗਾ ਅੰਮ੍ਰਿਤਪਾਲ ਵੱਲੋਂ, ਜੋ ਸਾਡੇ ਇੱਕ ਸੌ ਚਾਰ ਭਾਰਤੀਏ ਵਾਪਸ ਭੇਜੇ ਗਏ ਆ, ਅਮਰੀਕਾ ਵੱਲੋਂ Deport ਕੀਤੇ ਗਿਆ, ਜੋ ਸਾਡੇ ਕਈ ਸਿੰਘਾਂ ਨੂੰ ਵਾਪਸ ਭੇਜਿਆ ਗਿਆ। ਤੇ Amritpal Singh ਦਾ ਜੋ ਇੱਕ ਬਹੁਤ ਵੱਡਾ ਐਲਾਨ ਹੋ ਚੁੱਕਿਆ, ਜਿਹਨੇ ਕਿ ਆਪਣੇ ਵੱਲੋਂ ਜੋ ਖਡੂਰ ਸਾਹਿਬ ਜੇਲ੍ਹ ਦੇ ਵਿੱਚੋਂ ਇੱਕ ਪੱਤਰ ਭੇਜਿਆ ਗਿਆ ਟਰੰਪ ਨੂੰ, ਜਿਹਦੇ ਵਿੱਚ ਇਹ ਕਿਹਾ ਗਿਆ ਜਿਹੜੇ ਸਾਡੇ ਬੰਦੀ ਸਿੰਘਾਂ ਦੇ ਲਈ ਰਿਹਾਈ ਵਾਸਤੇ ਵੀ ਹਰ ਰੋਜ਼ ਮੋਰਚੇ ਰੱਖੇ ਜਾਂਦੇ ਆ, ਤਾਂ ਜਿਹਦੇ ਵਿੱਚ ਹੁਣ ਗੱਲ ਕਰਨ ਜਾ ਰਹੇ ਹਾਂ ਜਿਹੜੇ ਸਾਡੇ ਪੰਜਾਬੀਆਂ ਨੂੰ ਇਹਨਾਂ ਨੇ ਵਾਪਸ ਭੇਜਿਆ, ਚਾਰੇ ਪਾਸੇ ਸਾਡੇ ਸਿੰਘਾਂ ਨਾਲ ਧੱਕਾ ਹੋ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਬੰਦੀ ਸਿੰਘਾਂ ਨੂੰ ਲੈ ਕੇ ਉਧਰੋਂ ਮੋਰਚੇ ਰੱਖੇ ਗਏ ਆ, ਹਰ ਪਾਸੇ ਸਿੱਖਾਂ ਨਾਲ ਬਹੁਤ ਬੇਸ਼ੱਕੀ ਕੀਤੀ ਜਾਂਦੀ ਹੈ। ਤੇ ਜੇ ਹੁਣ ਗੱਲ ਕਰੀਏ ਸਾਡੇ ਪੰਜਾਬੀਆਂ ਦੀ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਆ, ਤਾਂ ਇੱਕ ਸੌ ਚਾਰ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ, Deport ਕੀਤਾ ਗਿਆ। ਤਾਂ ਜਿਹਦੇ ਵਿੱਚ ਇੱਕ ਜੋ ਉਹਨਾਂ ਦਾ ਬਹੁਤ ਵੱਡਾ ਐਲਾਨ ਆਇਆ ਐਮਪੀ Amritpal Singh ਦਾ, ਜੋ ਖਡੂਰ ਸਾਹਿਬ ਜੇਲ੍ਹ ਦੇ ਵਿੱਚੋਂ ਸਿੱਧਾ ਉਹਨਾਂ ਨੇ ਇਹ ਕਹਿਤਾ ਗਿਆ ਜਿਹੜੇ ਸਾਡੇ ਉੱਥੇ ਪੰਜਾਬੀ ਇਹ ਤੋਂ ਪਹਿਲਾਂ ਜਾ ਚੁੱਕੇ, ਤਾਂ ਉਹਨਾਂ ਨੂੰ ਉੱਥੇ ਤਿੰਨ ਸਾਲ ਦਾ ਰਹਿਣ ਵਾਸਤੇ ਅੱਗੇ ਹੋਰ ਵੀਜ਼ਾ ਵਧਾ ਦਿੱਤਾ ਦੇਣਾ ਚਾਹੀਦਾ, ਕਿਉਂਕਿ ਜਿਹੜੇ ਉਹਨਾਂ ਦੇ ਪੈਸੇ ਲੱਗੇ ਆ ਤਾਂ ਕਿ ਉਹ ਵਾਪਸ ਓਨੇ ਕਮਾ ਕਮਾ ਸਕਣ। ਕਿਉਂਕਿ Amritpal Singh ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਇਹ ਖਬਰ ਪਤਾ ਲੱਗੀ ਜਦੋਂ ਸਾਡੇ ਸਿੰਘ ਕਈ ਵਾਪਸ ਆਏ ਆ, ਪੰਜਾਬੀ ਮੁੰਡੇ ਕੁੜੀਆਂ ਵਾਪਸ ਭੇਜੇ ਗਏ ਆ, ਭਾਰਤੀ ਦੋ ਜਹਾਜ਼ ਇਹਨਾਂ ਨੇ ਵਾਪਸ ਭੇਜਤੇ, ਤਾਂ ਇੱਕ ਹੋਰ ਤਿਆਰੀ ਕਰ ਰੱਖੀ ਆ ਜਿਹਦੇ ਵਿੱਚ ਕੀ ਤੀਹ ਤੋਂ ਚਾਲੀ ਸਾਡੇ ਪੰਜਾਬੀ ਪਰਸੋਂ ਦੇ ਵਿੱਚ ਵਾਪਸ ਆਏ ਆ। ਸਾਰੀ ਪੂਰੀ ਗਿਣਤੀ ਦੇ ਇੱਕ ਸੌ ਚਾਰ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ। ਤਾਂ ਹਾਲੇ ਹੋਰ ਵੀ ਤਿਆਰੀਆਂ ਚੱਲੀ ਜਾਂਦੀਆਂ, ਜਿਹਦੇ ਵਿੱਚ ਸਾਡੇ ਪੰਜਾਬੀ ਜਿਹੜੇ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਤਾਂ ਅਮਰੀਕਾ ਦੇ ਵਿੱਚ ਗਏ ਹੋਏ ਆ, ਤਾਂ ਇਹਨਾਂ ਨੂੰ ਵਾਪਸ Deport ਕੀਤਾ ਗਿਆ। ਤਾਂ ਜੋ Amritpal Singh ਦਾ ਇੱਕ ਬਹੁਤ ਵੱਡਾ ਐਲਾਨ ਸਾਹਮਣੇ ਆਇਆ, ਤਾਂ ਜੋ ਸਾਡੇ ਪੰਜਾਬੀਆਂ ਨਾਲ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ, ਉਹਨਾਂ ਦਾ ਕਹਿਣਾ ਇਹ ਆ ਵੀ ਮੈਂ ਜੋ ਇੱਕ ਪੱਤਰ ਟਰੰਪ ਸਾਹਿਬ ਨੂੰ, ਜਿਹੜੇ ਉੱਥੋਂ ਦੇ ਰਾਸ਼ਟਰਪਤੀ ਆ, ਉਹਨਾਂ ਨੂੰ ਇੱਕ ਅਪੀਲ ਕਰ ਰਿਹਾ ਵੀ ਜਿਹੜੇ ਸਾਡੇ ਪੰਜਾਬੀ ਉੱਥੇ ਪਹੁੰਚੇ ਹੋਏ ਆ, ਵੀ ਉਹਨਾਂ ਨਾਲ ਜਿਹੜੀ ਇਹ ਬੇਸ਼ੱਕੀ ਕੀਤੀ ਜਾਂਦੀ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਸਾਲ ਦਾ ਹਜੇ ਵੀਜ਼ਾ ਰਹਿੰਦਾ, ਤਾਂ ਉਹਨਾਂ ਨੂੰ ਪਹਿਲਾਂ ਇਹਨਾਂ ਨੇ ਵਾਪਸ ਭੇਜਿਆ, ਤਾਂ ਵੀ ਇਹਨਾਂ ਨੂੰ ਸਾਡੀ ਅਪੀਲ ਆ ਵੀ ਤਿੰਨ ਸਾਲ ਵਾਸਤੇ ਉਹਨਾਂ ਨੂੰ ਰਹਿਣ ਦਿੱਤਾ ਜਾਵੇ ਉਹਨਾਂ ਨੂੰ। ਜੋ ਐਮਪੀ ਅੰਮ੍ਰਿਤਪਾਲ ਦਾ ਇਹ ਕਹਿਣਾ ਖਡੂਰ ਸਾਹਿਬ ਤੋਂ ਜੋ ਇਹਨਾਂ ਨੇ ਇੱਕ ਪੱਤਰ ਲਿਖਿਆ ਗਿਆ ਗਿਆ ਪੰਜਾਬੀਆਂ ਨੂੰ ਵੀ ਸਾਡੇ ਪੰਜਾਬੀਆਂ ਨੂੰ ਇੱਧਰ ਜੋ ਗਲਤ ਵਰਤਾਪ ਦੇ ਨਾਲ ਇੱਕ ਬੰਦੀ ਬਣਾ ਕੇ, ਜਿਵੇਂ ਇੱਕ ਅਪਰਾਧੀ ਨੂੰ ਲੈ ਕੇ ਆਉਂਦੇ ਆ ਨਾ, ਐਸ ਲੋਟ ਅਪਰਾਧੀਆਂ ਵਾਂਗੂ ਉਹਨਾਂ ਨੂੰ ਗਲਾਂ ਦੇ ਵਿੱਚ ਬੇੜੀਆਂ ਪਾ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਜੰਜੀਰਾਂ ਨਾਲ ਜਕੜਿਆ ਜਾ ਰਿਹਾ ਤੇ ਫੇਰ ਇੱਧਰ ਵਾਪਸ ਭੇਜਿਆ ਸਾਡੇ ਪੰਜਾਬੀ।
ਜਿਹਦੇ ਵਿੱਚ ਉਹ ਦੱਸ ਰਹੇ ਆ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਕੋਈ ਕਹਿੰਦਾ ਮੈਂ ਪੰਜਾਹ ਲੱਖ ਲਾ ਕੇ ਗਿਆ, ਕੋਈ ਕਹਿੰਦਾ ਮੈਂ ਚਾਲੀ ਲੱਖ ਰੁਪਇਆ ਲਾ ਕੇ ਗਿਆ, ਤਾਂ ਮੇਰਾ ਕੋਈ ਦੋ, ਕੋਈ ਕਹਿੰਦਾ ਮੈਂ ਦੋ ਸਾਲ ਦਾ ਵੀਜ਼ਾ ਸੀ, ਕੋਈ ਕਹਿੰਦਾ ਤਿੰਨ ਸਾਲ ਦਾ ਵੀਜ਼ਾ ਰਹਿੰਦਾ ਸੀ। ਜਿਨ੍ਹਾਂ ਦੇ ਵੀਜ਼ਾ ਰਹਿੰਦਿਆਂ ਦੇ ਮੁਤਾਬਕ ਵੀ ਉਹਨਾਂ ਨੂੰ ਵਾਪਸ ਭੇਜਿਆ ਗਿਆ, ਜਿਹਦੇ ਵਿੱਚ ਕੀ ਟਰੰਪ ਨੇ ਜੋ ਇੱਕ ਬਹੁਤ ਵੱਡਾ ਐਕਸ਼ਨ ਲਿਆ ਪੰਜਾਬ ਦੇ ਜੋ ਨੌਜਵਾਨ ਜਿਹੜੇ ਉੱਥੇ ਰਹਿ ਰਹੇ ਆ ਤੇ ਜਿਹੜੇ ਸੋਚ ਰਹੇ ਆ ਵੀ ਅਸੀਂ ਜਾਣਾ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ। ਤਾਂ ਹੁਣ ਗੱਲ ਇਹ ਆ, ਜੋ ਐਮਪੀ Amritpal Singh ਜੋ ਉਹਨਾਂ ਦਾ ਇੱਕ ਪੰਜਾਬੀਆਂ ਨੂੰ, ਸਾਡੇ ਜਿਹੜੇ ਪੰਜਾਬੀ ਜਿਹੜੇ ਸਿੱਖ ਉੱਥੋਂ ਆਏ ਆ, ਵਾਪਸ ਭੇਜੇ ਗਏ, Deport ਕੀਤੇ ਗਏ ਆ, ਉਹਨਾਂ ਦੇ ਹੱਕ ਦੇ ਵਿੱਚ ਇੱਕ ਜੋ ਬਿਆਨ ਆਇਆ ਬਹੁਤ ਵੱਡਾ। ਟਰੰਪ ਨੂੰ ਉਹਨਾਂ ਨੇ ਇੱਕ ਅਪੀਲ ਕੀਤੀ ਗਈ ਆ ਆਪਣੇ ਵੱਲੋਂ, ਜਿਹਦੇ ਵਿੱਚ ਵੀ ਇਹ ਕਹਿਤਾ ਗਿਆ ਵੀ ਜੋ ਸਾਡੇ ਪੰਜਾਬੀ ਜਿਹੜੇ ਉੱਥੇ ਰਹਿ ਰਹੇ ਆ ਤੇ ਸਾਡੀ ਇੰਨੀ ਕੁ ਅਪੀਲ ਜ਼ਰੂਰ ਆ ਜੀ, ਜੋ ਸਾਡੇ ਉਧਰ ਜਿਨ੍ਹਾਂ ਦਾ ਦੋ ਦੋ ਤਿੰਨ ਤਿੰਨ ਸਾਲ ਦਾ ਵੀਜ਼ਾ ਰਹਿੰਦਾ, ਵੀ ਉਹਨਾਂ ਨੂੰ ਤਿੰਨ ਸਾਲ ਵਾਸਤੇ ਉੱਥੇ ਰਹਿਣ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਪੈਸੇ ਜਿੰਨੇ ਲੱਗੇ ਆ ਉਹ ਕਮਾ ਸਕਣ। ਕਿਉਂਕਿ ਜੋ ਟਰੰਪ ਸਰਕਾਰ, ਰਾਸ਼ਟਰਪਤੀ ਹੈ ਜਿਹੜਾ ਉੱਥੋਂ ਦਾ, ਬਹੁਤ ਇੱਕ ਪੰਜਾਬੀਆਂ ਨਾਲ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ। ਆ ਕੱਲ ਦਾ ਜੋ ਇਹ ਹਾਈਲਾਈਟ ਮੁੱਦਾ ਬਣ ਚੁੱਕਿਆ, ਘੱਟੋ ਘੱਟ ਇੱਕ ਸੌ ਚਾਰ ਸਾਡੇ ਪੰਜਾਬੀ ਵਾਪਸ ਭੇਜੇ ਗਏ ਆ ਅਮਰੀਕਾ ਤੋਂ। ਕਿਉਂਕਿ ਇੱਕ ਕੱਲ ਮੈਂ ਮੁਸਕਾਨ ਨਾਮ ਦੀ ਕੁੜੀ ਜੋ ਉਹ ਵੀ ਇੱਕ ਜੋ ਉਹਨਾਂ ਨੇ ਇੱਕ ਕੱਲ ਸਰਕਾਰ ਨੂੰ ਇੱਕ ਅਪੀਲ ਕੀਤੀ ਸੀ, ਸਾਡੇ ਪੰਜਾਬ ਦੇ ਵਿੱਚ ਉਹ ਵਾਪਸ ਭੇਜੀ ਗਈ, ਯੂਕੇ ਦੇ ਵਿੱਚ ਪੜਨ ਗਈ ਸੀ, ਵੈਸੇ ਉਹ ਕੁੜੀ ਸਟੱਡੀ ਕਰ ਰਹੀ ਸੀ, ਉਹਨਾਂ ਨੂੰ ਵਾਪਸ ਭੇਜਿਆ ਗਿਆ। ਕੱਲ ਵੀ ਆਪਾਂ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਸੀ। ਤੇ ਜੋ ਅੱਜ ਦੀਆਂ ਖਬਰਾਂ, ਐਮਪੀ ਅੰਮ੍ਰਿਤਪਾਲ ਨੇ ਇੱਕ ਬਹੁਤ ਵੱਡਾ ਐਕਸ਼ਨ ਲਿਆ ਸਾਡੇ ਪੰਜਾਬੀਆਂ ਵਾਸਤੇ ਜਿਹੜੇ ਉਧਰ ਰਹਿ ਰਹੇ ਆ ਅਮਰੀਕਾ ਦੇ ਵਿੱਚ, ਜਿਹੜੇ ਨੇ ਉਹਨਾਂ ਨੇ ਇੱਕ ਅਪੀਲ ਕੀਤੀ ਆ ਟਰੰਪ ਨੂੰ ਵੀ ਜਿਹੜੇ ਸਾਡੇ ਪੰਜਾਬੀ ਉਧਰ ਰਹਿ ਰਹੇ ਆ, ਜਿਹਦਾ ਕਿ ਦੋ ਦੋ ਤਿੰਨ ਤਿੰਨ ਸਾਲ ਦਾ ਵੀਜ਼ਾ ਅਜੇ ਰਹਿੰਦਾ, ਵੀ ਉਹਨਾਂ ਨੂੰ ਤਿੰਨ ਸਾਲ ਵਾਸਤੇ ਉੱਥੇ ਰਹਿਣ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਪੈਸੇ ਜਿੰਨੇ ਲੱਗੇ ਆ ਕਮਾ ਸਕਣ। ਤਾਂ ਜਿਹਦੇ ਵਿੱਚ ਇੱਕ ਆਪਾਂ ਗੱਲ ਕਰੀਏ, ਟਰੰਪ ਜੋ ਇੱਕ ਉੱਥੋਂ ਦੇ ਰਾਸ਼ਟਰਪਤੀ ਆ ਜਿਹੜੇ ਅਮਰੀਕਾ ਦੇ, ਬਹੁਤ ਗਲਤ ਵਰਤਾਵ ਨਾਲ ਸਾਡੇ ਪੰਜਾਬੀਆਂ ਨੂੰ ਜਿਵੇਂ ਕੋਈ ਅਪਰਾਧ ਕੀਤਾ ਹੁੰਦਾ, ਐਸ ਲੋਟ ਜਿਵੇਂ ਜੰਜੀਰਾਂ ਲਾ ਕੇ ਉਹਨਾਂ ਨੂੰ ਜਕੜ ਕੇ ਤੀਹ ਤੋਂ ਜ਼ਿਆਦਾ ਸਾਡੇ ਪੰਜਾਬੀ ਇੱਧਰ ਵਾਪਸ ਭੇਜੇ ਗਏ ਆ। ਦੋ ਜਹਾਜ਼ ਇੱਧਰ ਪਹੁੰਚ ਚੁੱਕੇ, ਹਜੇ ਇੱਕ ਹੋਰ ਭੇਜਣ ਦੀ ਤਿਆਰੀ ਦੇ ਵਿੱਚ ਬੈਠੇ ਆ ਜਾਂਦੀ ਆ। ਤੇ ਜੋ ਇਹ ਟਰੰਪ ਨੇ ਇੱਕ ਆਪਾਂ ਕਹਿ ਦਈਏ ਵੀ ਜੋ ਇੱਕ ਨਵਾਂ ਮੁੱਦਾ ਚੱਕਿਆ ਸਾਡੇ ਪੰਜਾਬੀਆਂ ਦੇ ਖਿਲਾਫ, ਜੋ ਇਹ ਬਹੁਤ ਐਕਸ਼ਨ, ਜੋ ਗਲਤ ਐਕਸ਼ਨ ਚੱਕ ਰਹੇ ਆ, ਵੀ ਜਦੋਂ ਦੇ ਸਾਡੇ ਪੰਜਾਬੀ ਇਧਰੋਂ ਘੱਟੋ ਘੱਟ ਵੀਹ ਸਾਲ ਹੋ ਗਏ ਜਾਂਦਿਆਂ ਨੂੰ, ਤਾਂ ਅੱਜ ਇਹਨਾਂ ਨੇ ਇੱਕ ਨਵਾਂ ਮੁੱਦਾ ਚੱਕਿਆ ਜਿਹਦੇ ਵਿੱਚ ਸਾਡੇ ਪੰਜਾਬੀਆਂ ਨੂੰ ਬਹੁਤ ਵੱਡੀ ਇੱਕ ਆਪਾਂ ਕਹਿ ਦਈਏ ਵੀ ਭੀੜ ਦੇ ਵਿੱਚ ਫਸ ਚੁੱਕੇ ਆ, ਜੋ ਚਾਲੀ ਚਾਲੀ ਲੱਖ ਰੁਪਈਆ ਲਾ ਕੇ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਉਧਰ ਰਹਿ ਰਹੇ ਆ। ਤਾਂ ਜੋ ਹੁਣ ਟਰੰਪ ਸਰਕਾਰ ਆ, ਜੋ ਇੱਕ ਰਾਸ਼ਟਰਪਤੀ ਹੈ ਜਿਹੜੇ ਉੱਥੋਂ ਦੇ, ਜਿਵੇਂ ਉਹਦਾ ਜੀ ਕਰਦਾ ਉਵੇਂ ਉਹ ਸਾਡੇ ਪੰਜਾਬੀਆਂ ਨਾਲ ਵਰਤਾਵ ਕਰ ਰਹੇ ਆ।
ਜਿਹਦੇ ਵਿੱਚ ਕਿ ਹੁਣ ਐਮਪੀ Amritpal Singh ਦਾ ਇੱਕ ਬਹੁਤ ਵੱਡਾ ਜੋ ਐਕਸ਼ਨ ਉਹਨਾਂ ਨੇ ਸਾਡੇ ਪੰਜਾਬੀਆਂ ਦੇ ਹੱਕ ਦੇ ਵਿੱਚ ਲਿਆਗਾ, ਤਾਂ ਉਹਨਾਂ ਦੀ ਅਪੀਲ ਇੱਕ ਇਹੀ ਕੀਤੀ ਗਈ ਆ ਵੀ ਜੋ ਸਾਡੇ ਪੰਜਾਬੀ ਉੱਥੇ ਰਹਿ ਰਹੇ ਆ, ਉਹਨਾਂ ਦਾ ਜਿਹਦਾ ਦੋ ਸਾਲ ਤਿੰਨ ਸਾਲ ਦਾ ਵੀਜ਼ਾ ਰਹਿੰਦਾ, ਉਹ ਉੱਥੇ ਰਹਿ ਸਕਣ ਤਾਂ ਕਿ ਉਹ ਆਪਣੇ ਰੁਪਈਏ ਜਿੰਨੇ ਲੱਗੇ ਆਪਣੇ ਉਹ ਕਮਾ ਸਕਣ ਉੱਥੋਂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।